ਦੀ ਆਜ਼ਾਦੀ ਤੇ ਸਿੱਧੂ ਮੂਸੇਵਾਲਾ ਦੇ ਪਿਤਾ balkaur singh ਨੇ ਇੱਕ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮੀਡੀਆ ਦੀ ਆਜ਼ਾਦੀ ਤੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਦੇ ਵੱਲੋਂ ਹਮਲਾ ਕੀਤਾ ਗਿਆ, ਜੋ ਕਿ ਬੇਹੱਦ ਨਿੰਦਣਯੋਗ ਹੈ। balkaur singh ਨੇ ਕਿਹਾ ਕਿ ਜਿਹੜਾ ਵੀ ਮੀਡੀਆ ਸੱਚਾਈ ਦੀ ਗੱਲ ਕਰਦਾ ਹੈ, ਉਸੇ ਜਾਣਬੁੱਝ ਕੇ ਕਾਰਵਾਈ ਕਰਦੇ ਨੇ। 2 ਸਾਲਾਂ ਦੇ ਵਿੱਚ ਮੂਸੇਵਾਲਾ ਦੇ ਕਤਲ ਦਾ ਇਨਸਾਫ ਕਿਉਂ ਨਹੀਂ ਮਿਲਿਆ? ਜਿਸ ਨੇ ਸੁਰੱਖਿਆ ਦੇ ਵਿੱਚ ਕਟੌਤੀ ਕੀਤੀ, ਉਸਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਸਿੱਧੂ ਮੂਸੇਵਾਲਾ ਕਤਲਕਾਂਡ ਦਾ ਇਨਸਾਫ ਹਾਲੇ ਤੱਕ ਕਿਉਂ ਨਹੀਂ ਮਿਲਿਆ, ਉਹ ਸਵਾਲ ਕਰ ਰਹੇ ਨੇ।
ਦਿੱਲੀ ਦੀ ਕੇਜਰੀਵਾਲ ਸਰਕਾਰ ਨੇ ਜੀ ਨਿਊਜ਼ ਚੈਨਲ ਬੰਦ ਕਰ ਦਿੱਤਾ। ਜੇ ਕੋਈ ਉਹਨਾਂ ਦੇ ਖਿਲਾਫ ਖਬਰ ਚਲਾ ਰਿਹਾ ਤਾਂ ਚੈਨਲ ਨੂੰ ਜਿਹੜਾ ਫਸਟ ਵੇ ਤੋਂ ਹੀ ਹਟਾ ਦਿੱਤਾ ਉਹਨਾਂ ਨੇ, ਬਲੈਕ ਲਿਸਟ ਕਰ ਦਿੱਤਾ ਜੀ।
ਦੇਖੋ, ਪ੍ਰੈਸ ਦੀ ਆਜ਼ਾਦੀ ਦੇ ਉੱਤੇ ਸਿੱਧਾ ਹਮਲਾ ਹੈ। ਇਹ ਇਕੱਲਾ ਜੀ ਨਿਊਜ਼ ਦਾ ਚੈਨਲ ਨਹੀਂ ਬੰਦ ਕੀਤਾ ਇਹਨਾਂ ਨੇ। ਕੱਲ੍ਹ ਥੋੜ੍ਹੇ ਦਿਨ ਹੀ ਹੋਏ ਨੇ, ਅਜੀਤ ਅਖਬਾਰ ਦੇ ਸੰਪਾਦਕ ਤੇ ਸਰਦਾਰ ਬਜਿੰਦਰ ਸਿੰਘ ਹਮਦਰਦ ਤੇ ਵੀ ਪਰਚਾ ਦਿੱਤਾ। ਤਾਂ ਇਹ ਤਾਂ ਜੋ ਆਵਾਜ਼ ਇਹਨਾਂ ਦੇ ਵਿਰੁੱਧ ਉੱਠੂਗੀ, ਉਹਨੂੰ ਖਾਮੋਸ਼ ਕਰਨ ਦੇ ਲਈ ਕਾਰਵਾਈ ਕਰਦੇ ਆ ਤੇ ਕਰਦੇ ਰਹਿਣਗੇ। ਬਹੁਤ ਇਹਨਾਂ ਦਾ ਜਿਹੜਾ ਤਾਲਿਬਾਨੀ ਹੁਕਮ ਨੇ ਤੇ ਇਹਦੀ ਅਸੀਂ ਨਿੰਦਿਆ ਕਰਦੇ ਹਾਂ। Thank God we charge frame ਹੋ ਗਏ, ਇੰਨੇ ਹੀ ਕਾਫੀ ਹੈ ਸਾਨੂੰ ਤਾਂ। ਫੈਸਲੇ ਵਰਗਾ ਲੱਗਦਾ ਕੰਮ ਇਹ ਵੀ ਕਿ ਅਸੀਂ ਕੇਸ ਸ਼ੁਰੂ ਕਰਨ ਦੇ ਵਿੱਚ ਕਾਮਯਾਬ ਹੋ ਗਏ ਹਾਂ। ਤਾਂ ਹੁਣ ਮਹੀਨਾ ਛੁੱਟੀਆਂ ਆ ਗਈਆਂ, 7/5 ਅਗਲੀ ਤਰੀਕ ਪਈ ਹੋਈ ਹੈ। ਬਾਬਾ ਭਲੀ ਕਰੇ, ਕੇਸ ਅੱਗੇ ਵਧੂਗਾ। ਬੇਟਾ, ਬਰਸੀ ਕੱਲ੍ਹ 29 ਤਰੀਕ ਨੂੰ ਮਨਾ ਰਹੇ ਹਾਂ, ਪਰੰਤੂ ਇਸ ਵਾਰ ਅਸੀਂ ਪ੍ਰੋਗਰਾਮ ਬੇਹੱਦ ਸਿੰਪਲ ਔਰ ਪਿੰਡ ਪੱਧਰ ਦਾ ਰੱਖਿਆ ਹੈ, ਕਿਉਂਕਿ ਇਲੈਕਸ਼ਨ ਨੂੰ ਮੁੱਖ ਰੱਖਦੇ ਹੁੰਦੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਰੈਲੀ ਦਾ ਰੂਪ ਧਾਰਨ ਕਰੇ। ਤਾਂ ਅਸੀਂ ਸਾਰੇ ਉਹਦੇ ਚਾਹੁਣ ਵਾਲਿਆਂ ਨੂੰ ਬੇਨਤੀ ਕਰੀ ਸੀ ਵੀ ਇਹ ਕੇਵਲ ਛੋਟੇ ਤੋਂ ਛੋਟਾ ਪ੍ਰੋਗਰਾਮ ਅਸੀਂ ਕਰਾਂਗੇ। ਤਾਂ ਸਾਡੀ ਕੋਸ਼ਿਸ਼ ਛੋਟਾ ਰੱਖਣ ਦੀ ਹੈ। ਹੁਣ ਜੇ ਕੋਈ ਆਉਂਦੇ ਨੇ ਹੈ ਨਾ, ਉਹਨੂੰ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਤੁਸੀਂ ਨਾ ਆਓ, ਪਰੰਤੂ ਸਾਡੀ ਇੱਛਾ ਇਹ ਵੀ ਪ੍ਰੋਗਰਾਮ ਨੂੰ ਛੋਟੇ ਤੋਂ ਛੋਟਾ ਰੱਖਿਆ ਜਾਵੇ।